ਨਿੱਕੇ ਨਿੱਕੇ ਬੈਂਗਣ ਨੇ ਜੀ, ਬੈਂਗਣੀਆਂ ਕਹਿ ਸਕਦੇ ਆ। ਇੱਥੇ ਬਿਲਕੁਲ ਸਹੀ ਹੋ ਗਿਆ ਜੀ ਧਨੀਆ। ਤੇ ਇਸ ਤਰ੍ਹਾਂ ਕਰਕੇ ਆਪਣਾ ਆਹ ਦੇਖੋ ਕਿੱਕਰ ਹੈ ਤੇ ਇਹਨੂੰ ਬੜੀਆਂ ਵਧੀਆ ਫਲੀਆਂ ਜਿਹੀਆਂ ਲੱਗੀਆਂ ਨੇ। ਦੇਖੋ, ਆਹ ਦੇਖੋ ਕਿੱਕਰ ਨੂੰ ਫਲੀਆਂ ਲੱਗੀਆਂ। ਖੇਤ ਹੀ ਖੇਤ ਆਲੇ ਦੁਆਲੇ ਤੇ ਪੂਰਾ ਜੀ ਲੱਗਦਾ ਜੀ। ਤੇ ਆਹ ਦੇਖੋ ਮੂਲੀਆਂ ਜੀ, ਮੂਲੀ ਆਪਾਂ ਇੱਕ ਛੋਟੀ ਜਿਹੀ ਪੱਟੀ ਸੀ, ਉਹ ਜਦੋਂ ਵੀਡੀਓ ਬਣਾਈ ਉਹ ਚ ਜਾਂਦੀ ਰੇਤਾ ਉੱਪਰੋਂ। ਆਹ ਦੇਖੋ ਰੇਤਾ ਇਹਨਾਂ ਨੂੰ, ਤੇ ਇਹਨਾਂ ਨੂੰ ਮੈਂ ਉਦੋਂ ਦਾ ਦੇਖ ਹੀ ਨਹੀਂ ਸਕਿਆ ਫਲ ਲੱਗਾ ਜਾਂ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਕਾਫੀ ਦਿਨਾਂ ਬਾਅਦ ਅੱਜ ਵਲੌਗ ਪਾਉਣ ਲੱਗੇ ਆ ਜੀ। ਛੱਤ ਤੇ ਖੜੇ ਸੀ ਤੇ ਮੌਸਮ ਕਾਫੀ ਬਦਲ ਗਿਆ ਜੀ। ਤੇ ਪਹਿਲਾਂ ਆਪਾਂ ਟੀ-ਸ਼ਰਟਾਂ ਪਾਉਂਦੇ ਸੀ ਤੇ ਹੁਣ ਆਪਾਂ ਆ ਗਏ ਆ ਮਤਲਬ ਸਲੀਵਲੈਸ ਜੈਕਟਸ ਤੇ ਆ ਗਏ ਆ। ਹੌਲੀ ਹੌਲੀ ਫੁੱਲ ਸਲੀਵ ਜੈਕਟਸ ਤੇ ਆ ਜਾਣਾ ਜੀ। ਤੇ ਮੌਸਮ ਦੀ ਤਬਦੀਲੀ ਦੇ ਨਾਲ ਨਾਲ ਥੋੜਾ ਜਿਹਾ ਸਿਹਤ ਦੇ ਵਿੱਚ ਵੀ ਤਬਦੀਲੀ ਆਈ ਹੈ। ਪਿੱਛੇ ਜੇ ਜ਼ੁਕਾਮ ਹੋ ਗਿਆ ਸੀਗਾ, ਥੋੜੀ ਥੋੜੀ ਆਵਾਜ਼ ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਜਿਹੜੀ ਹੈ ਮੇਰੀ ਚੇਂਜ ਹੋਈ ਨਜ਼ਰ, ਸੌਰੀ ਸੁਣਦੀ ਹੋਊਗੀ, ਨਜ਼ਰ ਨਹੀਂ, ਆਵਾਜ਼ ਵੇਖ ਨਹੀਂ ਸਕਦੇ। ਤੇ ਸਭ ਤੋਂ ਪਹਿਲਾਂ ਦੇਖੋ ਜੀ ਪਿੰਡ ਦਾ ਮਾਹੌਲ ਕਿੰਨਾ ਵਧੀਆ, ਲੋਕ ਹੁਣ ਮਾੜਾ ਮਾੜਾ ਛੱਤਾਂ ਤੇ ਬਹਿਣਾ ਸ਼ੁਰੂ ਕਰਤਾ ਜੀ, ਧੁੱਪ ਦੇ ਵਿੱਚ ਬਹਿਣਾ ਸ਼ੁਰੂ ਕਰਤਾ ਜੀ। ਤੇ ਆਪਾਂ ਵੀ ਉੱਪਰ ਆਏ ਸੀਗੇ ਤੇ ਕਾਫੀ ਦਿਨ ਤੁਹਾਨੂੰ ਦੱਸਿਆ ਸੀ ਪਿਛਲੇ ਵਲੋਗਾਂ ਦੇ ਵਿੱਚ ਮੈਂ ਡੇਅਰੀ ਫਾਰਮ ਦਾ ਜਿਹੜਾ ਕੰਮ ਸ਼ੁਰੂ ਕੀਤਾ ਜੀ। ਤੇ ਅਜੇ ਤਾਂ ਫਿਲਹਾਲ ਆਪਾਂ ਉਹਦੀ ਮਤਲਬ ਇਮਾਰਤ ਖੜੀ ਕੀਤੀ ਹੈ ਜੀ, ਪਸ਼ੂ ਵਗੈਰਾ ਲਿਆਵਾਂਗੇ, ਅਜੇ ਲੱਗ ਜਾਣਗੇ ਥੋੜੇ ਦਿਨ, ਤੇ ਨਾਲ ਨਾਲ ਅਪਡੇਟ ਤੁਹਾਨੂੰ ਉਹ ਵੀ ਦਿੰਦੇ ਰਵਾਂਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਆਪਣੀ ਆਰਗੈਨਿਕ ਸਬਜ਼ੀਆਂ। ਇਹਨਾਂ ਦਾ ਵਿਚਾਰੀਆਂ ਦਾ ਮੇਰੇ ਬਿਨਾਂ ਮੈਂ ਤੇ ਆਖਿਆ ਵੀ ਬੁਰਾ ਹਾਲ ਹੋ ਗਿਆ ਨਾ, ਪਰ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਠੀਕ ਹੈ ਸਾਰਾ। ਆਜੋ ਤੁਹਾਨੂੰ ਨੇੜੇ ਦਿਖਾਉਣਾ ਜੀ ਕੱਲੀ ਕੱਲੀ ਚੀਜ਼। ਤੇ ਬੈਂਗਣਾਂ ਦੇ ਬੂਟੇ ਦੇਖੋ ਕਿੱਡੇ ਵੱਡੇ ਹੋ ਗਏ ਨੇ। ਮੈਂ ਕਿਹਾ ਦਈਏ ਅਪਡੇਟ, ਤੇ ਕਈ ਆਪਣੇ ਜਿਹੜੇ ਚੈਨਲ ਨਾਲ ਜੁੜੇ ਨੇ ਸਾਰੇ ਜਣੇ ਦੇਖਦੇ ਨੇ ਬੈਂਗਣਾਂ ਦੇ ਬੂਟੇ, ਸਾਰਾ ਜਿਹੜਾ ਲਾਇਆ ਆਪਣੇ ਵਲੌਗ ਸਾਰੇ ਦੇਖਦੇ ਨੇ। ਆਹ ਦੇਖੋ ਜੀ ਕਿੰਨਾ ਵਧੀਆ, ਇੱਧਰ ਦੇਖੋ ਪਹਿਲਾਂ ਇਹਨੂੰ ਕਿੰਨਾ ਵਧੀਆ ਜਿਹੜਾ ਫਲ ਪਿਆ ਜੀ ਬੈਂਗਣ ਦੇ ਬੂਟੇ ਨੂੰ। ਆਹ ਨਿੱਕੇ ਨਿੱਕੇ ਲੱਗੇ ਹੋਣੇ ਆ, ਦੇਖੋ ਨਿੱਕੇ ਨਿੱਕੇ, ਆਹ ਦੇਖੋ ਲੱਗਦੇ ਪਏ ਨੇ ਵਿੱਚ, ਥੱਲੇ ਦਿਖਾਇਓ, ਆਹ ਦੇਖੋ ਆਹ ਨਿੱਕਾ ਜਿਹਾ, ਤੇ ਪਰਲੇ ਇੱਧਰਲੇ ਪਾਸੇ ਵੀ ਲੱਗੇ ਨੇ। ਆਹ ਦੇਖੋ, ਆਹ ਦੇਖੋ ਆਹ ਨਿੱਕੇ ਨਿੱਕੇ ਬੈਂਗਣ ਨੇ ਜੀ, ਬੈਂਗਣੀਆਂ ਕਹਿ ਸਕਦੇ ਆ। ਤੇ ਆਹ ਦੇਖੋ ਇਹ ਚਾਰ ਬੂਟੇ ਨੇ, ਚਾਰੇ ਦੇ ਚਾਰੇ ਵਧੀਆ। ਜਿਹੜਾ ਆਹ ਬੂਟਾ ਸੀਗਾ ਨਾ ਜੀ, ਇਹ ਸਭ ਤੋਂ ਕਮਜ਼ੋਰ ਸੀਗਾ ਜੀ, ਜਿਹੜਾ ਆਹ ਵਾਲਾ। ਤੇ ਇਹ ਮਤਲਬ ਕੁਦਰਤੀ ਤੌਰ ਤੇ ਜਿਵੇਂ ਹੁਣ ਮੌਸਮ ਠੰਡਾ ਹੋ ਗਿਆ, ਬਿਲਕੁਲ ਇੱਕ ਪੱਤਾ ਰਹਿ ਗਿਆ ਸੀ ਇਹਦਾ, ਤੇ ਹੁਣ ਬਿਲਕੁਲ ਸਹੀ ਹੈ ਜੀ। ਬਸ ਮੈਨੂੰ ਵਿੱਚ ਵਿੱਚ ਇਹਨਾਂ ਨੂੰ ਕੋਈ ਮੈਂ ਜਿਵੇਂ ਆਰਗੈਨਿਕ ਖਾਦ ਵਗੈਰਾ ਪਾਉਂਦੇ, ਵਰਮੀ ਕੰਪੋਸਟ ਜਾਂ ਕੁਛ ਵੀ, ਨਿੰਮ ਖਲੀ ਜਾਂ ਦੂਜਾ ਤੀਜਾ ਕੁਛ ਵੀ ਨਹੀਂ ਪਾਇਆ, ਨਾ ਸਰੋਂ ਦੀ ਖਲ, ਇਸ ਤਰ੍ਹਾਂ ਹੀ ਹੋ ਗਏ ਨੇ I think ਕਿ ਵੈਦਰ ਕਰਕੇ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਜੀ ਅਗਲੀ ਚੀਜ਼, ਇਹ ਹੈਗਾ ਧਨੀਆ। ਧਨੀਆ ਤੇ ਵਾਕਈ ਢੀਠ ਨਿਕਲਿਆ ਹੋਇਆ ਨਹੀਂ ਆ, ਦੇਖੋ ਬਸ ਇੰਨਾ ਕੁ ਹੋਇਆ ਜੀ। ਆ ਚਾਰ ਪੰਜ ਬੂਟੇ ਨੇ, ਬਟ ਮੈਂ ਥੋੜਾ ਜਿਹਾ ਹੋਰ ਵੀ ਇੱਕ ਥਾਂ ਲਗਾਇਆ ਸੀ, ਉੱਥੇ ਹੋ ਗਿਆ। ਦੇਖੋ ਇੱਥੇ ਬਿਲਕੁਲ ਸਹੀ ਹੋ ਗਿਆ ਜੀ ਧਨੀਆ।
ਤੇ ਇਸ ਤਰ੍ਹਾਂ ਕਰਕੇ ਆਪਣਾ ਇਹ ਹੈਗਾ ਜੀ ਆਰਗੈਨਿਕ ਇੱਕ ਬੈਂਗਣਾਂ ਦਾ ਬੂਟਾ ਹੈ। ਤੇ ਆਹ ਜਿਹੜਾ ਗਰੋ ਬੈਗ ਆ, ਇਹਦੇ 'ਚ ਆਪਾਂ ਲਾਏ ਸੀਗੇ ਜੀ ਸਾਗ, ਸਾਗ ਲਾਇਆ ਸੀਗਾ ਜੀ, ਸਾਗ ਵਧੀਆ ਹੋ ਗਿਆ। ਤੇ ਹੁਣ ਜਾਂਦੇ ਦੂਜੇ ਪਾਸੇ, ਤੁਹਾਨੂੰ ਪਤਾ ਦੋ ਸਾਈਡ ਤੇ ਬੀਜੀਆਂ ਨੇ ਆਪਾਂ ਸਬਜ਼ੀਆਂ ਜੀ ਆਰਗੈਨਿਕ ਗਰੋ ਬੈਗਸ ਦੇ ਵਿੱਚ। ਤੇ ਪੁਦੀਨਾ ਰਹਿ ਗਿਆ ਵਿਖਾਉਣ ਵਾਲਾ, ਉਹਦਾ ਤੁਹਾਨੂੰ ਪਤਾ ਹੀ ਆ ਵੀ ਉਹ ਸਦਾਬਹਾਰ, ਉਹਨੂੰ ਛੇਤੀ ਕੁਛ ਨਹੀਂ ਹੁੰਦਾ। ਤੇ ਗਡਾਈ ਕਰਨ ਵਾਲੀ ਸੀਗੀ, ਸਿਰਫ ਪਾਣੀ ਪੂਣੀ ਪਾਇਆ। ਆ ਰਹੀ ਜੀ ਆਪਣੀ ਮੇਥੀ ਖੱਟੇ ਫੁੱਲਾਂ ਵਾਲੀ, ਖੱਟੇ ਫੁੱਲਾਂ ਵਾਲੀ ਮੇਥੀ ਦੇਖੋ ਕਿੰਨੀ ਵਧੀਆ ਖੜੀ ਹੋਈ ਹੈ ਜੀ। ਆਹ ਜਿਹੜੇ ਲੱਗੇ ਨੇ ਨਾ ਉੱਪਰ, ਇਹ ਥੋੜ੍ਹੇ ਜਿਹੇ ਨਾ ਉੱਪਰ ਆਪਣੀ ਟੈਂਕੀ ਚੋਂ ਰੇਤਾ ਜਿਹੀ ਆ ਗਈ ਸੀਗੀ, ਸਫਾਈ ਜਿਹੀ ਕੀਤੀ ਸੀ, ਰੇਤਾ ਵਾਲਾ ਪਾਣੀ ਉੱਪਰ ਪਿਆ, ਉਹ ਵੈਸੇ ਠੀਕ ਆ ਸਾਰਾ ਜੀ। ਤੇ ਆਹ ਆ ਗਈ ਜੀ ਪਾਲਕ। ਪਾਲਕ ਨੂੰ ਵੈਸੇ ਨਾ ਸੁੰਡੀ ਲੱਗ ਗਈ ਸੀਗੀ ਜੀ, ਤੇ ਬੈਂਗਣਾਂ ਦੇ ਬੂਟੇ ਨੂੰ ਵੀ ਖਾ ਗਈ ਸੁੰਡੀ। ਆ ਦੇਖੋ, ਇਹ ਤੁਹਾਨੂੰ ਮੈਂ ਦੱਸਦਾ ਜੀ ਹੁਣ ਕਿਵੇਂ। ਜਦੋਂ ਗਰਮੈਸ਼ ਸੀ ਨਾ ਜੀ, ਹੁਣ ਚਾਰ ਪੰਜ ਦਿਨ ਤੋਂ ਜ਼ਿਆਦਾ ਜਿਹੜੀ ਹੈ ਠੰਡ ਹੋਈ ਹੈ, ਮਤਲਬ ਦੁਪਹਿਰੇ ਮੌਸਮ ਠੰਡਾ ਹੋ ਗਿਆ, ਨਹੀਂ ਤੇ ਗਰਮੀ ਸੀਗੀ, ਤੇ ਉਹਦੇ ਕਰਕੇ ਸੁੰਡੀ ਨੂੰ ਮਤਲਬ ਕੁਛ ਨਹੀਂ ਹੋਇਆ। ਹੁਣ ਠੰਡ ਹੋ ਗਈ ਹੈ, ਜਿਵੇਂ ਟੈਂਪਰੇਚਰ ਜਿਵੇਂ ਡਾਊਨ ਹੁੰਦਾ ਜਾਂਦਾ ਜੀ, ਤੇ ਸੁੰਡੀ ਜਿਹੜੀ ਹੈ ਇਹਨੂੰ ਮਤਲਬ ਰਾਹਤ ਮਿਲਦੀ ਜਾਂਦੀ ਹੈ, ਆਪਣੇ ਆਪ ਹੀ ਖਤਮ ਖਤਮ ਹੁੰਦੀ ਜਾਂਦੀ ਹੈ ਜੀ, ਪਾਲਕ ਬਿਲਕੁਲ ਸਾਫ਼ ਹੁੰਦੀ ਜਾਂਦੀ ਹੈ। ਆਹ ਵੇਖੋ, ਆਹ ਗਰੋ ਬੈਗ ਦੇ ਵਿੱਚ ਵੀ ਪਾਲਕ ਹੈ ਜੀ, ਚੈੱਕ ਕਰੋ। ਤੇ ਇੱਧਰ ਆ ਗਏ ਜੀ ਮੂੰਗਰੇ, ਆਹ ਸਾਰੇ ਮੂੰਗਰੇ ਨੇ ਜੀ। ਆਜੋ ਮੈਂ ਨਾ ਤੁਹਾਨੂੰ ਜਿਹੜੇ ਆ ਪੱਤੇ ਗੰਦੇ ਹੋਏ ਆ, ਤੁਹਾਨੂੰ ਸ਼ਾਇਦ ਇਹ ਨਾ ਡਾਊਟ ਹੋਵੇ ਵੀ ਪਤਾ ਨਹੀਂ ਕੀ ਲੱਗਾ। ਆਹ ਦੇਖੋ ਰੇਤਾ ਲੱਗੀ, ਆਹ ਦੇਖੋ ਸਾਫ਼ ਹੁੰਦਾ ਜਾਂਦਾ ਜੀ, ਨਾਲੇ ਝੜਦੀ ਜਾਂਦੀ ਰੇਤਾ ਉੱਪਰੋਂ। ਆਹ ਦੇਖੋ ਰੇਤਾ ਇਹਨਾਂ ਨੂੰ, ਤੇ ਇਹਨਾਂ ਨੂੰ ਮੈਂ ਉਦੋਂ ਦਾ ਦੇਖ ਹੀ ਨਹੀਂ ਸਕਿਆ ਫਲ ਲੱਗਾ ਜਾਂ ਨਹੀਂ ਲੱਗਾ, ਬਟ ਗਰੋਥ ਇਹਨਾਂ ਦੀ ਵਧੀਆ ਹੋਈ ਆ। ਆਹ ਦੇਖੋ ਪਰਲੇ ਪਾਸੇ ਇੱਕ ਲੱਗਾ ਬੈਂਗਣ, ਇੱਧਰ ਵੀ ਲੱਗਾ ਹੋਇਆ ਜੀ। ਤੇ ਬਾਕੀ ਥੋੜ੍ਹਾ ਜਿਹਾ ਫਰੋਲ ਕੇ ਪਤਾ ਲੱਗਦਾ ਜੀ ਇਹਨਾਂ ਨੂੰ। ਠੀਕ ਆ, ਜੇ ਫੁੱਲ ਨਵੇਂ ਆ ਰਹੇ ਨੇ, ਆ ਦੇਖੋ, ਤੇ ਹੌਲੀ ਹੌਲੀ ਬਣਨਗੇ ਜੀ। ਤੇ ਮੂਲੀਆਂ ਵੀ ਲਾਈਆਂ ਸਨ, ਤੇ ਇੱਕ ਮੂਲੀ ਮੈਂ ਸਗੋਂ ਪੱਟ ਕੇ ਰੱਖੀ ਹੈ ਜੀ। ਫੇਸਬੁੱਕ ਤੇ ਵੀ ਆਪਣਾ ਇੱਕ ਤਾਂ ਇਹ ਰਿਕੁਐਸਟ ਹੈ ਜੀ, ਫੇਸਬੁੱਕ ਤੇ ਜਿਹੜਾ ਆਪਣਾ ਚੈਨਲ ਹੈ ਜੀ ਫੇਸਬੁੱਕ ਤੇ ਵੀ, ਉੱਤੇ ਵੀ ਫੋਲੋ ਕਰੋ ਆਪਾਂ ਨੂੰ, ਸੇਮ ਨਾਮ ਤੋਂ ਹੀ ਆ Jagjit twenty two vlogs, ਉੱਤੇ ਵੀ ਕੋਈ ਛੋਟੀਆਂ ਛੋਟੀਆਂ ਵੀਡੀਓਜ਼ ਰੀਲਸ ਵਗੈਰਾ ਪਾਉਂਦੇ ਰਹੀਦਾ ਜੀ। ਤੇ ਆਹ ਦੇਖੋ ਮੂਲੀਆਂ ਜੀ, ਮੂਲੀ ਆਪਾਂ ਇੱਕ ਛੋਟੀ ਜਿਹੀ ਪੱਟੀ ਸੀ, ਉਹ ਜਦੋਂ ਵੀਡੀਓ ਬਣਾਈ ਉਹ 'ਚ ਵਿਖਾਈ ਆ। ਦਿਖਾਉਣਾ ਤੁਹਾਨੂੰ ਮੈਂ ਕਿੱਥੇ ਲਾਈਆਂ ਨੇ ਜੀ। ਆਹ ਚਾਰ ਕੁ ਫੁੱਟ ਚੌੜਾ ਹੋਣਾ ਬੈਗ, ਮੈਨੂੰ ਲੱਗਦਾ ਕਿ ਡੇਢ ਕੁ ਫੁੱਟ ਜਿਹੜੇ ਇਹਦੀ ਚੌੜਾਈ ਹੈ, ਤੇ ਇਹਦੇ ਵਿੱਚ ਮੂਲੀਆਂ ਲੱਗੀਆਂ ਨੇ। ਆਹ ਦੇਖੋ, ਇੱਥੋਂ ਆਪਾਂ ਪੱਟ ਕੇ ਚਾਰ ਪੰਜ ਮੂਲੀਆਂ ਖਾ ਲਈਆਂ ਨੇ ਜੀ, ਮਤਲਬ ਘਰੇ ਵਰਤ ਲਈਆਂ ਨੇ ਮੂਲੀਆਂ ਜੀ। ਤੇ ਇਸ ਤਰ੍ਹਾਂ ਮੇਰਾ ਕਹਿਣਾ ਇਹੀ ਸੀਗਾ ਵੀ ਜੇ ਆਪਾਂ ਛੋਟੇ ਛੋਟੇ ਐਫਰਟਸ ਕਰਦੇ ਰਹੀਏ ਨਾ ਜੀ, ਤੇ ਸਬਜ਼ੀਆਂ ਵਗੈਰਾ ਉਗਾਉਂਦੇ ਰਹੀਏ, ਤੇ ਆਪਣਾ ਮਨ ਵੀ ਲੱਗਾ ਰਹਿੰਦਾ। ਕੋਈ ਬੇਫਜ਼ੂਲੀਆਂ ਜਿਹੜੀਆਂ ਟੈਨਸ਼ਨਾਂ ਹੁੰਦੀਆਂ ਨੇ, ਬੇਲੋੜੀਆਂ ਟੈਨਸ਼ਨਾਂ ਸੋਚਾਂ ਤੋਂ ਬੰਦਾ ਆਜ਼ਾਦ ਰਹਿੰਦਾ। ਉਹ ਕਿੱਦਾਂ ਜੀ? ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਪਾਣੀ ਪਾਉਣ ਆਈਦਾ ਜੀ, ਜਦੋਂ ਇਹਨਾਂ ਨੂੰ ਮਤਲਬ ਕੋਈ ਜਿਵੇਂ ਹੁਣ ਆਪਾਂ ਵਰਮੀ ਕੰਪੋਸਟ ਪਾਉਣੀ ਹੈ ਜਾਂ ਗਡਾਈ ਕਰਨੀ ਹੈ, ਉਦੋਂ ਆਪਣਾ ਵਧੀਆ ਟਾਈਮ ਸਪੈਂਡ ਹੋ ਜਾਂਦਾ ਜੀ, ਕਿਉਂਕਿ ਇੱਕ ਦੋ ਦਿਨ ਛੱਡ ਕੇ ਇਹਨਾਂ ਨੂੰ ਪਾਣੀ ਪਾਉਣਾ ਪੈਂਦਾ, ਤੇ ਪਾਉਣਾ ਵੀ ਚਾਹੀਦਾ, ਕਿਉਂਕਿ ਇਹ ਜ਼ਮੀਨ ਦੇ ਨਾਲ ਅਟੈਚ ਨਹੀਂ ਹੈਗੇ, ਇਹਨਾਂ ਨੂੰ ਆਪਾਂ ਨੂੰ ਪਾਣੀ ਦੇਣਾ ਪੈਣਾ। ਜਿਹੜੇ ਪੌਦੇ ਜਾਂ ਬੂਟੇ ਜ਼ਮੀਨ ਦੇ ਨਾਲ ਅਟੈਚ ਹੁੰਦੇ ਨੇ, ਉਹ ਪਾਣੀ ਅਬਜ਼ੌਰਬ ਕਿਤੇ ਨਾ ਕਿਤੇ ਕਰ ਲੈਂਦੇ ਨੇ, ਕਿਉਂਕਿ ਖੇਤਾਂ ਦੇ ਵਿੱਚ ਤੁਹਾਨੂੰ ਪਤਾ ਜੀ ਖੁੱਲ੍ਹਾ ਹੁੰਦਾ ਜੀ, ਆਪਾਂ ਨਹੀਂ ਪਾਣੀ ਲਿਆ, ਨਾਲ ਦੇ ਖੇਤ 'ਚ ਪਾਣੀ ਥੋੜ੍ਹਾ ਬਹੁਤਾ ਉਧਰ ਅਬਜ਼ੌਰਬ ਕਰ ਲੈਂਦੇ ਨੇ। ਸੋ ਇਸ ਕਰਕੇ ਇਹ ਹੈਗੀ ਜੀ ਆਪਣੀ ਨਿੱਕੀ ਜੀ, ਮਤਲਬ ਤੁਸੀਂ ਫਾਰਮ ਕਹਿ ਸਕਦੇ ਹੋ ਜੀ ਸਬਜ਼ੀਆਂ ਵਾਲਾ, ਔਰਗੈਨਿਕ ਫਾਰਮ ਆਪਣਾ ਛੋਟਾ ਜਿਹਾ। ਤੇ ਸਾਗ ਤੁਹਾਨੂੰ ਦੱਸਿਆ ਸੀਗਾ, ਸਾਗ ਆਪਾਂ ਬਣਾ ਲਿਆ ਸੀਗਾ, ਪਾਲਕ ਵੀ ਇੱਥੋਂ ਵਰਤ ਲਈ ਸੀ। ਤਕਰੀਬਨ ਦੋ ਢਾਈ ਕਿਲੋ ਪਾਲਕ ਹੋ ਗਈ ਸੀ ਉਦਣ ਇੱਥੋਂ ਜੀ, ਸਾਰੀ ਇੱਕ ਵਾਰੀ ਸਾਫ਼ ਕਰਤੀ ਸੀਗੀ, ਵਧੀਆ ਰਹਿ ਗਏ ਉਹ ਕਰ ਲਈ। ਉਸ ਤੋਂ ਬਾਅਦ ਥੋੜ੍ਹੀ ਸੁੰਡੀ ਦੀ ਸ਼ਿਕਾਇਤ ਆ ਗਈ ਸੀ, ਹੁਣ ਠੀਕ ਆ। ਆਪਾਂ ਕੋਈ ਮਤਲਬ ਐ ਸੱਚ ਆਪਣਾ ਧਿਆਨ ਹੀ ਨਹੀਂ ਗਿਆ ਇੱਧਰ ਕਈ ਦਿਨ ਜੀ, ਉੱਧਰ ਬਿਜੀ ਸੀਗੇ। ਤੇ ਵਲੌਗ ਵੀ ਤੁਹਾਨੂੰ ਪਤਾ ਮੈਂ ਪਾਇਆ ਵੀ ਸੀ, ਇਹ ਪਿਛਲਾ ਵਲੌਗ ਦੇਖੋ ਜੀ ਡੇਅਰੀ ਫਾਰਮ ਦਾ, ਜਿਹੜਾ ਆਪਾਂ ਬਿਲਡਿੰਗ ਲੈਂਟਰ ਜਿਹੜਾ ਪਾਇਆ ਸੀਗਾ, ਸ਼ੈੱਡ ਕਹਿ ਸਕਦੇ ਹਾਂ ਜਾਂ ਜੋ ਵੀ ਆਪਾਂ ਤਿਆਰ ਕੀਤਾ ਜੀ। ਸੋ ਇਹ ਚੀਜ਼ਾਂ ਨੇ ਜੀ। ਤੇ ਬਾਕੀ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਮਤਲਬ ਜਦੋਂ ਵੀ ਆਪਾਂ ਲਗਾਉਂਦੇ ਹਾਂ ਸਬਜ਼ੀਆਂ, ਵਧੀਆ ਟਾਈਮ ਸਪੈਂਡ ਕਰਦੇ ਹਾਂ ਜੀ। ਯਾਰ ਆਪਣੇ ਵਾਲੀ ਛੱਤ ਤੋਂ ਨਾ ਆਲੇ ਦੁਆਲੇ ਦਾ ਵਿਊ ਹੀ ਬਹੁਤ ਵਧੀਆ, ਦੇਖੋ ਚੈੱਕ ਕਰੋ, ਖੇਤ ਹੀ ਖੇਤ ਆਲੇ ਦੁਆਲੇ, ਤੇ ਪੂਰਾ ਜੀ ਲੱਗਦਾ ਜੀ। ਸੂਰਜ ਹੁਣ ਛਿਪਣ ਵੱਲ ਨੂੰ ਹੈ ਤੇ ਇੱਧਰੋਂ ਸੂਰਜ ਚੜ੍ਹਦਾ ਜੀ। ਤੇ ਛੱਤ ਵਾਹਵਾ ਖੁੱਲ੍ਹੀ ਹੈ ਜੀ, ਇੱਥੇ ਬਹਿ ਬੂ ਜਾਈਦਾ ਤੇ ਮਜ਼ਾ ਆਉਂਦਾ। ਵਲੌਗ ਵੈਸੇ ਮੈਂ ਪਾਉਂਦਾ ਰਹਿੰਦਾ ਵਾਂ ਜ਼ਿਆਦਾ ਕਰਕੇ, ਕਿਉਂਕਿ ਕਾਫੀ ਟਾਈਮ ਤੋਂ ਬਾਹਰ ਕੋਈ ਟੂਰ ਨਹੀਂ ਲੱਗਾ, ਕਿਸੇ ਪਾਸੇ ਗਏ ਨਹੀਂ, ਗੇੜਾ ਲੱਗਾ ਨਹੀਂ ਗਾ। ਤੇ ਵਲੌਗ ਵੀ ਫਿਰ ਆਪਾਂ ਘਰੇ ਹੀ ਰਹਿ ਕੇ ਪਾ ਰਹੇ ਜੀ ਉਹਨਾਂ ਚਿਰ। ਬਾਕੀ ਆਪਣੇ ਚੈਨਲ ਨੂੰ ਭਾਈ ਜਿਹਨੇ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਸਾਰੇ ਜਣੇ ਕਰ ਲਿਓ। ਸਬਸਕ੍ਰਾਈਬ ਸਬਸਕ੍ਰਾਈਬ ਹਾਂਜੀ ਸਹੀ, ਕਿਸੇ ਟਾਈਮ ਗਲਤ ਵੀ ਬੋਲਿਆ ਜਾਂਦਾ ਨਾ, ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ। ਬਾਕੀ ਇੰਸਟਾਗ੍ਰਾਮ ਤੇ ਆਪਣੀ ਸੇਮ ਨਾਮ ਤੋਂ ਜਿਹੜੀ I D ਹੈ Jagjit twenty two vlogs, ਉਹ ਵੀ ਸਾਰੇ ਜਣੇ ਫੋਲੋ ਕਰੋ, ਥੋੜ੍ਹੇ ਬਹੁਤੇ ਅਪਡੇਟਸ ਉੱਤੇ ਵੀ ਦਿੰਦੇ ਰਹੀਦਾ ਜੀ, ਸੋ that ਕਿ ਆਪਣਾ ਮੀਡੀਆ ਜਿਹੜਾ ਸਾਰਾ ਸਹੀ ਚੱਲ ਸਕੇ ਜੀ। ਤੇ ਤੁਸੀਂ ਵੀ ਇਸੇ ਤਰ੍ਹਾਂ ਸਬਜ਼ੀਆਂ ਸੁਬਜ਼ੀਆਂ ਉਗਾਉਂਦੇ ਰਿਹਾ ਕਰੋ ਜੀ, ਵਧੀਆ ਲੱਗਦਾ, ਵਧੀਆ ਟਾਈਮ ਪਾਸ ਹੁੰਦਾ। ਆਪਣੇ ਨਾ ਮਤਲਬ ਘਰ ਦੀ ਬੈਕ ਸਾਈਡ ਤੇ ਆ ਦੇਖੋ ਕਿੱਕਰ ਹੈ, ਤੇ ਇਹਨੂੰ ਬੜੀਆਂ ਵਧੀਆ ਫਲੀਆਂ ਜਿਹੀਆਂ ਲੱਗੀਆਂ ਨੇ, ਦੇਖੋ ਆਹ ਕਿੱਕਰ ਨੂੰ ਫਲੀਆਂ ਲੱਗੀਆਂ। ਵੈਸੇ ਕਿੱਕਰਾਂ ਨਾ ਹੁਣ ਬਹੁਤ ਮਤਲਬ ਘੱਟ ਗਈਆਂ ਪਹਿਲਾਂ ਨਾਲੋਂ। ਪਹਿਲਾਂ ਜਦੋਂ ਦੇਖੀਦਾ ਸੀ ਆਲੇ ਦੁਆਲੇ ਮਤਲਬ ਖੇਤ ਵਗੈਰਾ ਜਾਈਦਾ ਸੀ ਜਾਂ ਜਿੱਥੇ ਵੀ ਜ਼ਿਆਦਾ ਕਰਕੇ ਨਾ ਮਤਲਬ ਕਿੱਕਰਾਂ ਬਹੁਤ ਹੁੰਦੀਆਂ ਸੀਗੀਆਂ, ਪਰ ਹੁਣ ਤਾਂ ਮਤਲਬ ਮੈਨੂੰ ਲੱਗਦਾ ਲਾਉਣੀਆਂ ਤਾਂ ਚਲੋ ਕਿਸੇ ਨੇ ਕੀ, ਕੁਦਰਤੀ ਤੌਰ ਤੇ ਵੈਸੇ ਹੀ ਮੈਨੂੰ ਲੱਗਦਾ ਖਤਮ ਹੋ ਗਈਆਂ ਨੇ ਸਾਰੀਆਂ ਕਿੱਕਰਾਂ ਕੁੱਕਰਾਂ ਜੀ। ਤੇ ਮਤਲਬ ਹੁਣ ਜ਼ਿਆਦਾ ਡੇਕਾਂ ਵਗੈਰਾ ਜਾਂ ਧਰੇਕਾਂ ਜਿਹਨਾਂ ਨੂੰ ਕਹਿੰਦੇ ਨੇ, ਤੇ ਨਿੰਮ ਵੀ ਘੱਟ ਗਈ, ਨਿੰਮ ਵੀ ਬਹੁਤ ਘੱਟ ਨੇ ਜੀ ਹੁਣ। ਪਰ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਵੱਲ, ਰੁੱਖਾਂ ਵੱਲ I think ਪੂਰਾ ਧਿਆਨ ਦੇਣਾ ਚਾਹੀਦਾ ਜੀ, ਸੋ that ਕਿ ਵਧੀਆ ਆਕਸੀਜਨ ਵਗੈਰਾ ਮਿਲ ਸਕੇ ਤੇ ਆਪਣਾ ਆਲਾ ਦੁਆਲਾ ਵਧੀਆ ਹੋ ਸਕੇ। ਤੇ ਬਾਕੀ ਤੁਸੀਂ ਆਪਣੇ ਕਮੈਂਟ ਜ਼ਰੂਰ ਦਿਆ ਕਰੋ ਜੀ, ਕਿਸ ਤਰ੍ਹਾਂ ਲੱਗਦੇ ਨੇ ਆਪਣੇ ਵਲੌਗ ਜੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਛੋਟਾ ਜਿਹਾ ਵਲੌਗ ਜੀ। ਤੇ ਅਜੇ ਰੁਕ ਜਾਓ, ਵਲੌਗ ਬੰਦ ਨਹੀਂ ਹੋਇਆ। ਮੇਰੇ ਕਹਿਣ ਦਾ ਭਾਵ ਇਹ ਆ ਕਿ ਤੁਸੀਂ ਵੀ ਸਾਰੇ ਜਾਣੇ ਇਸ ਤਰ੍ਹਾਂ ਸਬਜ਼ੀਆਂ ਜਿਹੜੀਆਂ ਛੱਤ ਤੇ ਉਗਾ ਸਕਦੇ ਹੋ, ਆਪਦੇ ਵਿਹੜੇ ਦੇ ਵਿੱਚ ਉਗਾ ਸਕਦੇ ਹੋ, ਕੋਈ ਜ਼ਰੂਰੀ ਨਹੀਂ। ਮੈਂ ਵੈਸੇ ਸ਼ੌਂਕੀਆ ਤੌਰ ਤੇ ਜਿਹੜਾ ਰੂਫ ਤੇ ਆ, ਛੱਤ ਤੇ ਜਿਹੜਾ ਉਗਾਈਆਂ ਨੇ ਸਬਜ਼ੀਆਂ, ਵੇਖੋ ਕਿੰਨੀ ਮੌਜ ਹੋ ਜਾਂਦੀ ਹੈ। ਇੱਕ ਨਾ ਇਹਦੇ ਨਾਲ ਬੜਾ ਪੀਸ ਆਫ ਮਾਈਂਡ ਹੁੰਦਾ ਜਦੋਂ ਆਪਾਂ ਕੁਦਰਤ ਨਾਲ ਜੁੜਦੇ ਹਾਂ ਜੀ। ਉਹ ਕਿੱਦਾਂ ਜੀ? ਜਦੋਂ ਆਪਾਂ ਮਤਲਬ ਛੱਤ ਤੇ ਆਉਂਦੇ ਆ, ਇੱਕ ਤੇ ਆਲੇ ਦੁਆਲੇ ਹਰਿਆਲੀ ਨਜ਼ਰ ਆਉਂਦੀ ਹੈ। ਜੇ ਆਪਾਂ ਸ਼ਹਿਰ 'ਚ ਆ ਤਾਂ ਵੀ ਕੋਈ ਗੱਲ ਨਹੀਂ, ਇਹ ਬੂਟੇ ਆਪ ਹਰੇ ਨੇ ਜੀ, ਪਲਾਂਟਸ ਨੇ ਜਿਹੜੇ ਸਬਜ਼ੀਆਂ ਦੇ ਆਪ ਹਰੇ ਨੇ, ਆਪਾਂ ਨੂੰ ਹਰਿਆਵਲ ਆ ਜਿਹੜੀ ਆ ਉਹ ਵੇਖਣ ਨੂੰ ਮਿਲਦੀ ਹੈ ਜੀ। ਪਲੱਸ ਜਦੋਂ ਆਪਾਂ ਇਹਨਾਂ ਨੂੰ ਗੋਡ ਗਡਾਈਆ ਕਰਦੇ ਹਾਂ, ਕਈ ਤਰ੍ਹਾਂ ਦੇ ਆਪਣੇ ਮਾਈਂਡ 'ਚੋਂ ਥਾਟ ਆ ਜਿਹੜੇ ਉਹ ਚਲੇ ਜਾਂਦੇ ਆ, ਮਾੜੇ ਟੈਨਸ਼ਨ ਟੁਨਸ਼ਨ ਜਾਂ ਸਟ੍ਰੈਸ ਵਗੈਰਾ ਨਾ ਥੋੜ੍ਹਾ ਬਹੁਤ ਉਹਦਾ ਬੜਾ ਫਰਕ ਪੈਂਦਾ ਜੀ। ਸੋ ਇਸ ਤਰ੍ਹਾਂ ਇਹ ਤੁਹਾਨੂੰ ਸਾਰਿਆਂ ਨੂੰ ਮਤਲਬ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਆ, ਲਗਾਓ ਜੀ, ਨਾਲੇ ਤਾਂ ਫਾਇਦਾ ਹੁੰਦਾ ਹੈ, ਕਿਉਂਕਿ ਇਹ ਪਾਲਕ, ਧਨੀਆ, ਮੇਥੀ, ਸਾਗ ਵਗੈਰਾ ਇਹੋ ਜਿਹੀਆਂ ਚੀਜ਼ਾਂ ਤਕਰੀਬਨ ਹੋ ਹੀ ਜਾਂਦੀਆਂ ਜਿਹੜੀਆਂ ਸਿਆਲੀ ਸਬਜ਼ੀਆਂ ਨੇ ਸਾਰੀਆਂ ਜੀ। ਤੇ ਇਹ ਜ਼ਰੂਰ ਆਪਾਂ ਨੂੰ ਉਗਾਉਣਾ ਚਾਹੀਦਾ ਹੈ। ਤੇ ਬਾਕੀ ਤੁਹਾਨੂੰ ਦੱਸਿਆ ਫੇਸਬੁੱਕ ਤੇ ਇੰਸਟਾਗ੍ਰਾਮ ਤੇ, ਉੱਥੇ ਆਪਾਂ ਨੂੰ ਜ਼ਰੂਰ ਫੋਲੋ ਕਰੋ ਸੇਮ ਨਾਮ ਤੋਂ Jagjit twenty two vlogs। ਤੇ ਵੀਡੀਓ ਨੂੰ ਸਾਰੀ ਲੈਂਥ ਤੱਕ ਦੇਖਿਆ ਕਰੋ ਜੀ, ਵਧੀਆ ਵਧੀਆ ਹੋਰ ਵੀ ਤੁਹਾਡੇ ਲਈ ਵਲੌਗ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬੜਾ ਪੀਸ ਆਫ ਮਾਈਂਡ ਮਿਲਦਾ ਹੈ। ਜੇ ਨਹੀਂ ਆਪਾਂ ਉੱਪਰਲਾ, ਜੇ ਆਪਾਂ ਨਹੀਂ ਵੀ ਸਬਜ਼ੀਆਂ ਉਗਾਉਣ ਦਾ ਆਪਾਂ ਨੂੰ ਪਤਾ, ਜਾਂ ਤੁਸੀਂ ਮੇਰੇ ਦੂਜੇ ਵਲੌਗਸ ਦੇਖ ਸਕਦੇ ਹੋ, ਮੈਂ ਹੁਣ ਤੋਂ ਮਤਲਬ ਪੱਚੀ ਤੀਹ ਚਾਲੀ ਵਲੌਗ ਪਹਿਲਾਂ ਜਾ ਕੇ ਜਿਹੜੇ ਵਲੌਗ ਪਾਏ ਹੋਏ ਸਬਜ਼ੀਆਂ ਦੇ, ਆਪਾਂ ਕਿਵੇਂ ਉਗਾਉਣੀ ਆ, ਕਿੰਨੀ ਵਰਮੀ ਕੰਪੋਸਟ ਪਾਉਣੀ ਆ, ਨਿੰਮ ਖਲੀ ਕਿਵੇਂ ਬਣਾਉਣੀ ਆ, ਸਾਰੀ ਡਿਟੇਲ ਦਿੱਤੀ ਹੋਈ ਹੈ ਜੀ। ਤੇ ਬੜਾ ਮਤਲਬ ਵਧੀਆ ਲੱਗਦਾ ਵੀਡੀਓ ਬਣਾ ਕੇ ਵੀ ਵਧੀਆ ਲੱਗਦਾ, ਤੇ ਆਪ ਉਗਾਈਆਂ ਵੀ ਨੇ ਪ੍ਰੈਕਟੀਕਲੀ, ਤੇ ਥੋੜ੍ਹੀਆਂ ਬਹੁਤ ਸਬਜ਼ੀਆਂ ਆਉਂਦੀਆਂ ਨੇ, ਕੁਝ ਆਪਣਾ ਫਾਇਦਾ ਵੀ ਹੈ। ਤੇ ਜਿਹਨੇ ਨਹੀਂ ਇਹ, ਜਿਹਨੂੰ ਇਹ ਨਹੀਂ ਸ਼ੌਂਕ, ਉਹ ਕੁਦਰਤ ਨਾਲ ਜ਼ਰੂਰ ਜੁੜੋ, ਕਿੱਦਾਂ ਗਮਲੇ ਵਗੈਰਾ ਲਾਓ ਜੀ ਘਰੇ, ਪਲਾਂਟਸ ਲਗਾਓ, ਗ੍ਰੀਨਰੀ ਘਰ ਦੇ ਵਿੱਚ ਅੱਠ ਦਸ ਪਲਾਂਟ ਤਾਂ ਮਿਨੀਮਮ ਹੋਣੇ ਚਾਹੀਦੇ, ਇੰਨੀ ਜਗ੍ਹਾ ਤਾਂ ਅੱਜ ਕੱਲ੍ਹ ਹਰੇਕ ਦੇ ਘਰ ਵਿੱਚ ਹੁੰਦੀ ਵੀ ਆ ਤਕਰੀਬਨ, ਤੇ ਜਿਹੜੇ ਪਲਾਂਟ ਜਿਹੜੇ ਆਪਾਂ ਲਾ ਸਕੀਏ। ਬਾਕੀ ਠੀਕ ਆ ਦੋਸਤੋ, ਧੰਨਵਾਦ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Good bye.